ਲੈ ਇੱਧਰ ਤਾਂ ਕੰਮ ਬਣ ਗਿਆ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਬਾ ਗੱਗੂ, ਸਾਡਾ ਵੀ ਇੱਕ ਕੰਮ ਕਰ ਦੋ।
ਹਾਂਜੀ ਦੱਸੋ ਭੈਣੇ, ਤੁਹਾਡਾ ਘਰ ਹੁਣ ਕਰਾਏਂਗੇ ਦਾ ਕੰਮ ਆਪਾਂ।
ਹਾਂ, ਲੋਕਾਂ ਨੂੰ ਤਾਂ ਇੰਨੇ ਰਿਸ਼ਤੇ ਕਰਾਉਣੇ ਹੋ, ਸਾਡੇ ਨੂੰ ਵੀ ਕੋਈ ਰਿਸ਼ਤਾ ਕਰਾ ਦਿਓ। ਨਾਲੇ ਇੰਨਾ ਸੋਹਣਾ ਬਣਦਾ ਟਣਦਾ ਮੁੰਡਾ ਹੈਗਾ।
ਲੈ ਭੈਣੇ, ਗੱਲਾਂ ਕਿਹੋ ਜਿਹੇ ਕਰਦੀਆਂ, ਆਪਣੇ ਥਾਣੀ ਬਾਤ ਇਸ ਤਰ੍ਹਾਂ ਤਾਂ ਮੈਂ ਲੈਣ ਲਾ ਦੂੰ ਲੈਣ। ਉਹ ਤਾਈ ਕਰੀਆਂ,
ਆਇਆ ਪੁੱਤ ਘਰੇ ਆ। ਆ ਹੀ ਗਿਆ, ਸ਼ੁਕਰ ਹੈ।
ਉਹ ਪੈਰੀ ਪਣਾ ਤਾਈ ਪੈਰੀ।
ਉਹ ਜਿਉਂਦਾ ਰਹਿ, ਗੁਰੂ ਭਲਾ ਕਰੇ, ਤੰਦਰੁਸਤੀਆਂ ਦੇਵੇ ਤੈਨੂੰ, ਵੱਡੀ ਸਾਰੀ ਉਮਰ ਹੋਵੇ ਤੇਰੀ।
ਬਸ ਬਾਹਲੀ ਵੱਡੀ ਕੀ ਕਰਨੀ ਐ, ਐਵੇਂ ਠੇਡੇ ਖਾਂਦੇ ਫਿਰਾਂਗੇ ਇੱਥੇ।
ਲੈ ਓਏ, ਇਹ ਤਾਂ ਜੱਗ ਇਹੋ ਜਿਹਾ, ਇੱਥੇ ਜਾਣ ਨੂੰ ਜੀ ਨਹੀਂ ਕਰਦਾ ਇਸ ਤੋਂ।
ਹੋਰ ਉਹ ਨਾ ਨਾ ਮਾਤਾ, ਮੈਂ ਤਾਂ ਇਹ ਕਹਿਣਾ ਕਿਹੜੀ ਤੁਰਦੇ ਫਿਰਦੇ ਨੂੰ ਮੌਤ ਆਈ ਚੰਗੀ ਐ ਆ ਮੰਜੇ ਬੱਠੇ ਨਾਲ।
ਇਹ ਰੰਗਲੀ ਦੁਨੀਆ ਹੈ।
ਜਦੋਂ ਬਸ ਪਤਾ ਲੱਗ ਗਿਆ ਮੰਜੇ ਤੇ ਬੈਠਣ ਲੱਗਿਆ।
ਵੇ ਵੇ ਗੱਲਾਂ ਤਾਂ ਮੈਂ ਖੁਸ਼ੀ ਨਾਲ ਕਰਨਾ, ਤੂੰ ਹੋਰ ਹੀ ਤੁਰ ਕੇ ਬਹਿ ਗਿਆ ਹੀਰ।
ਉਹ ਗੱਲ ਐ ਇੱਕ ਬਾ- ਮਾਤਾ, ਚੱਲ ਛੱਡ, ਚੱਲ ਇਹ ਤਾਂ ਛੱਡ।
ਗੱਲ ਹੈ ਇੱਕ, ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਗੱਲ ਵਧੀਆ ਕਰਨੀ ਹੈ ਤੇਰੇ ਨਾਲ। ਹਾਂ
ਮੈਨੂੰ ਆਪਣੇ ਨਾ ਉਹ ਮਿਲ ਗਈ ਸਿੰਦਰ, ਉਹਨੇ ਆਪਣੇ ਸਣੀ ਬਾਰੇ ਗੱਲ ਕਰੀ।
ਹਾਂ। ਅੱਛਾ,
ਮਹੱਲਾ ਰਿਸ਼ਤੇ ਦੀ ਕਹਿੰਦਾ, ਰਿਸ਼ਤਾ ਤਾਂ ਮੈਂ ਮੇਰੇ ਹੱਥ ਹੀ ਪਿਆ ਗਿਆ।
ਸ਼ਨੀਵਾਰੇ ਤਾਂ ਮੈਂ ਗੱਲ ਕਰਨੀ ਸੀ।
ਅੱਛਾ,
ਰਿਸ਼ਤਾ ਕਰਾ ਦੇ ਤੂੰ, ਬਥੇਰੇ ਰਿਸ਼ਤੇ ਕਰਾਏ ਆ ਪਹਿਲਾਂ।
ਰਿਸ਼ਤੇ ਤਾਂ ਤਾਈ ਗੱਲ ਸੁਣ,
ਵਧੀਆ ਰਿਸ਼ਤਾ ਹੋਵੇ, ਕੁੜੀ ਸੋਹਣੀ ਹੋਵੇ, ਐ ਲੋਕ ਐਂ ਕਹਿਣ ਵੀ ਫਲਾਨੇ ਦੇ ਘਰੇ ਆਈ ਹੈ ਬਹੂ ਤਾਂ ਖੜਖੜ ਦੇਖਣ ਵਾਲੀ ਹੈ, ਏਡੀ ਸਿਆਣੀ, ਸੋਹਣੀ, ਸੁਚੱਜੀ।
ਮ, ਮੇਰੀ ਗੱਲ ਸੁਣ ਤਾਈ, ਸੋਹਣੀ ਨਾਲ ਚੱਲ ਜਾਂਦਾ ਹੁੰਦਾ ਗਾ।
ਹੂੰ ਹੂੰ।
ਰਿਸ਼ਤਾ ਮੇਰੇ ਕੋਲ ਬਹੁਤ ਵਧੀਆ, ਟਰੱਕ ਭਰ ਕੇ ਤਾਂ ਸਮਾਨ ਦਾ ਦੇਣਗੇ ਉਹ, ਸਾਂਪਾਂ ਸਾਉਣਾ ਕੱਪਾਂ ਅੰਦਰ ਹੀ ਪਾਉਣਗੇ।
ਅੱਛਾ,
ਬੈਂਕ ਮੈਨੇਜਰ ਦੀ ਕੁੜੀ ਆ, ਬੈਂਕ ਮੈਨੇਜਰ ਦੀ, ਪੈਸਾ ਬਹੁਤ ਉਹਨਾਂ ਕੋਲ।
ਵੇ ਗੱਲ ਗੱਲ ਸੁਣ ਮੇਰੀ, ਕੱਲਾ ਟਰੱਕ ਹੀ ਨਾ ਹੋਵੇ, ਮੈਨੂੰ ਤਾਂ ਬਹੂ ਸੋਹਣੀ ਚਾਹੀਦੀ ਹੈ।
ਹੱਚ ਗੱਲ ਇੱਕ ਗੱਲ ਹੋਰ, ਪੰਦਰਾਂ ਲੱਖ ਰੁਪਏ ਕੈਸ਼ ਝੋਲੀ ਪਾਉਣਗੇ ਮੁੰਡੇ ਦੇ।
ਬਹੂ ਕਹੇ, ਕੁੜੀ ਕਹੇ ਜਿਹੀ ਭਲਾ?
ਤੂੰ ਆ ਦੇਖ ਬੇਬੇ, ਕਿਹੜਾ ਇੰਨਾ ਕੁਛ ਦੇਈ ਜਾਂਦਾ, ਗੱਲ ਤਾਂ ਕੋਈ ਹੋਊਗੀ ਵਿੱਚੋਂ।
ਨਹੀਂ ਫਿਰ ਮੈਨੂੰ ਤਾਂ ਬਈ ਦੇਖ, ਟਰੱਕ ਨਹੀਂ ਮੇਰੇ ਪੁੱਤ ਦੇ ਨਾਲ ਤੁਰੂਗਾ, ਤੁਰੂਗੀ ਕੁੜੀ।
ਓਏ ਕੋਈ ਚੱਕਰ ਨਹੀਂ, ਪਤਾ ਗੱਲ ਕੀ ਆ, ਥੋੜਾ ਜਿਹਾ ਕੁੜੀ ਦਾ ਰੰਗ ਪੱਕਾ ਬਾਹਲਾ ਨਹੀਂ, ਥੋੜਾ ਜਿਹਾ ਬਸ, ਬਾਹਲਾ ਨਹੀਂ ਹੈਗਾ।
ਨਾ ਭਾਈ, ਮੈਨੂੰ ਤਾਂ ਕੁੜੀ ਐ ਜਾਂ ਜਮਾ ਦੁੱਧ ਵਰਗੀ ਚਾਹੀਦੀ ਹੈ, ਸੋਹਣੀ ਸੁਨੱਖੀ।
ਉਹ ਤਾਈ ਪੰਦਰਾਂ ਲੱਖ ਦੇਖ ਤੂੰ, ਸਮਾਨ ਦੇਖ ਤੂੰ, ਤੇਰਾ ਘਰ ਭਰ ਦੂ ਸਮਾਨ ਨਾਲ, ਇੰਨਾ ਸਮਾਨ ਦੇਣਗੇ ਅਗਲੇ।
ਪੰਦਰਾਂ ਲੱਖ। ਘਰ ਤਾਂ ਮੇਰਾ ਪਹਿਲਾਂ ਵੀ ਭਰਿਆ ਹੀ ਪਿਆ।
ਜਦੋਂ ਕਿਹਾ ਕਰਨਗੇ ਲੋਕੀ, ਉਹ ਦੇਖ ਬੈਂਕ ਮੈਨੇਜਰ ਤਾਂ ਜਮਾਈ ਜਾਂਦਾ ਬੈਂਕ ਮੈਨੇਜਰ।
ਇਹ ਗੱਲ ਸੁਣ, ਮੈਂ ਸਮਾਨ ਮਗਰ ਨਹੀਂ ਜਾਣਾ, ਮੈਨੂੰ ਤਾਂ ਕੁੜੀ ਸੋਹਣੀ ਚਾਹੀਦੀ ਹੈ ਬਸ, ਹੋਰ ਕੁਛ ਨਹੀਂ, ਕੋਈ ਮੰਗ ਨਹੀਂ ਮੇਰੀ, ਆਹ ਮੰਗ ਹੈ।
ਓਏ ਉਹ ਤਾਂ ਗੱਲ ਠੀਕ ਆ ਤਾਈ, ਚੱਲ ਛੱਡ, ਸੋਹਣੀ ਵੀ ਲੱਭ ਦੂੰ ਮੈਂ।
ਹੂੰ।
ਐਂ ਕਰ, ਮੈਂ ਤੇਰੀ ਕੁੜੀ ਦੀ ਨਾ, ਹਾਂ ਹਾਂ ਕੁੜੀ ਦੀ ਫੋਟੋ ਮੇਰੇ ਕੋਲ ਹੈਗੀ ਆ, ਤੈਨੂੰ ਉਹੀ ਦਿਖਾਉਣਾ ਮੈਂ।
ਫੋਟੋ ਹੈਗੀ ਤੇਰੇ ਕੋਲ ਕੁੜੀ? ਦਿਖਾ ਫਿਰ, ਦਿਖਾ ਦਿਖਾ।
ਖੜ ਜਾ ਇੱਕ ਮਿੰਟ, ਕੱਢ ਕੇ ਦਿਖਾਉਣਾ ਤੈਨੂੰ ਮੈਂ। ਆਹ ਦੇਖ, ਮੇਰਾ ਚੰਨ ਹੀ ਆ ਚੰਨ।
ਆਹ ਕੁੜੀ ਹੈ?
ਹਾਂ ਇਹੀ ਕੁੜੀ ਆ ਤਾਈ।
ਅੱਛਾ, ਨਾ ਵੀਰੋ, ਇਹ ਤਾਂ ਕਾਲੀ ਕਾਲੀ ਪਈ ਆ, ਮੈਂ ਨਹੀਂ, ਮੈਂ ਮੈਨੂੰ ਨਹੀਂ, ਮੇਰੇ ਨਹੀਂ ਇਹ ਪਸੰਦ।
ਉਹ ਇੰਨੀ ਕਾਲੀ ਨਹੀਂ ਹੈਗੀ, ਫੋਨ ਤੇ ਇੰਨੀ ਕਾਲੀ ਲੱਗਦੀ ਹੈਗੀ।
ਉਹਦੇ ਤਾਂ ਉਹ ਸੌ ਕੁਛ ਲਾ ਕੇ ਕਰ ਦੇਣਗੇ ਤਿਆਰ ਬਿਊਟੀ ਪਾਰਲਰ ਵਾਲੇ।
ਤੂੰ ਮੰਨਦੀ ਨਹੀਂ ਫਿਰ ਇਹ ਰਿਸ਼ਤੇ ਨੂੰ ਹੈਂ?
ਇਹ ਕੁੜੀ ਤਾਂ ਮੇਰੇ ਫਿੱਟ ਨਹੀਂ ਹੈਗੀ। ਕੁੜੀ ਤਾਂ ਐ ਹੋਵੇ ਜਮਾ ਚੰਦ ਵਰਗੀ, ਮੈਨੂੰ ਕਾਸੇ ਦੀ ਲੋੜ ਨਹੀਂ ਦੇਣ ਲੈਣ ਦੀ, ਸ਼ਾਂਪਾਂ ਦੀ, ਸਿਉਨੇ ਦੀ, ਕਾਸੇ ਦੀ ਲੋੜ ਨਹੀਂ ਹੈਗੀ ਬਸ।
ਚੱਲ ਕੋਈ ਗੱਲ ਨਹੀਂ ਤਾਈ ਫਿਰ। ਉਹ ਐ ਸੀ ਬੈਂਕ ਮੈਨੇਜਰ ਦੀ ਕੁੜੀ ਸੀ।
ਫਿਰ ਹੋਵੇ।
ਸੋਚ ਲੈ ਇੱਕ ਵਾਰੀ ਹੋਰ।
ਬਸ ਮੈਂ ਤੈਨੂੰ, ਮੈਂ ਤਾਂ ਸੌ ਹੱਥ ਰੱਸਾ ਸਿਰੇ ਤੇ ਗੰਢ, ਮੇਰੀ ਆਹੀ ਹੈ ਖੁਆਇਸ਼ ਵੀ ਮੇਰੀ ਨੂੰਹ ਸਭ ਤੋਂ ਸੋਹਣੀ ਹੋਵੇ ਤੇ ਜਿੰਨੀਆਂ ਬਹੂਆਂ ਹੈਗੀਆਂ ਉਰੇ।
ਗੱਲ ਸੁਣ ਤਾਈ, ਤੇਰਾ ਸਮਾਨ ਨਾਲ ਘਰ ਭਰ ਦੇਣਗੇ ਅਗਲੇ।
ਫਿਰ ਫਿਰ ਮੁੜ ਮੁੜ ਉਹੀ ਗੱਲਾਂ।
ਉਹ ਗੱਡੀ ਦਵਾ ਦੂੰ ਇੱਕ।
ਨਹੀਂ, ਮੈਂ ਤਾਂ ਮੈਂ ਤਾਂ ਬੱਸ ਤੇ ਹੀ ਵਗ ਜਾ ਕਰੂੰ।
ਚੱਲ ਕੋਈ ਨਾ, ਸੋਹਣੀ ਵੀ ਦੇਖ ਲੈਣੇ, ਪਰ ਇੱਕ ਗੱਲ ਸੁਣ ਲੈ ਤਾਈ।
ਹਾਂ।
ਸੋਹਣੀ ਕੁੜੀ ਤਾਂ ਮੈਂ ਲੱਭ ਦੂੰਗਾ, ਇਹ ਗੱਲ ਕੋਈ ਹੈ ਨਹੀਂ। ਅੱਜ ਕੱਲ੍ਹ ਦੀਆਂ ਨਾ ਰੋਟੀ ਦਿੰਦੀਆਂ ਸੋਹਣੀਆਂ ਫਿਰ ਇਹ।
ਹੋਰ ਕੀ ਰੋਟੀ ਨੀ ਦੇਣੀ, ਹੋਰ ਫਿਰ ਬਾਹਰੋਂ ਮੰਗਾਇਆ ਕਰੂ ਖਾਣਾ ਹਨਾ। ਚੱਲ ਮੈਨੂੰ ਮੇਰੀ ਗੱਲ ਇੱਕ ਸੁਣ ਲੈ ਤੂੰ ਗੱਗੂ, ਹੈ ਵੀ ਦੇਖ ਕੁੜੀ ਮੈਂ ਸੋਹਣੀ ਕਿਹਾ ਨਾ, ਤੇ ਉਹ ਮੇਰੀ ਖੁਆਇਸ਼ ਪੂਰੀ ਕਰ ਦੇ।
ਹੂੰ।
ਪਰ ਉਹ ਭਾਵੇਂ ਬਾਹਰੋਂ ਖਾਣਾ ਮੰਗਾ ਕੇ ਖਾਈ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤਾਂ ਆਪਦੀ ਫੁਲਕੇ ਤੋਂ ਆਪ ਲਾ ਲੂੰਗੀ। ਪਰ ਮੈਂ ਗੱਲ, ਮੇਰੀ ਗੱਡੀ ਉੱਥੇ ਹੀ ਖੜੀ ਆੜੀ।
ਅੱਛਾ, ਵੀ ਲਿਆਉਣੀ ਸੋਹਣੀ ਵੀ ਹੈ।
ਹਾਂ ਬਸ।
ਸਾਕ ਨੂੰ ਆਪ ਹੱਕ ਫੂ- ਫੂਕਣੇ ਪੈਣ ਹੈ ਆਪਦੇ।
ਉਸ ਮਰਜ਼ੀ ਹੋ ਜੇ, ਮੈਂ ਜਿਉਣੀ ਆ ਰੋਟੀ ਤਾਂ ਆਪਦੀ ਦੋ ਲਾ ਹੀ ਲਿਆ ਕਰੂੰ, ਮੈਨੂੰ ਪਤਾ।
ਚੱਲ ਭਾਈ, ਸੋਹਣੀ ਦੇਖ ਲੈਨੇ ਆ।
ਉਹ ਸੱਚ ਨਾਲ ਮੈਂ ਗੱਲਾਂ ਗੱਲਾਂ ਭੁੱਲ ਗਈ, ਚਾਹ ਬਣਾਵਾਂ ਘੁੱਟ?
ਬਸ ਪਿਆ ਤੀ ਤਾਈ ਚਾਹ ਤੂੰ, ਕੋਈ ਨਾ।
ਮੈਂ ਕੌਫੀ ਬਣਾ ਲੂੰ।
ਬਸ ਉਦੋਂ ਹੀ ਪੀਊ ਚਾਹ, ਕਿਤੇ ਕੋਈ ਰਿਸ਼ਤਾ ਲੈ ਕੇ ਆ ਤੇਰੇ।
ਚੱਲ ਫਿਰ ਦੇਖ ਲੈ, ਸੋਚ ਲਿਆ ਫਿਰ।
ਇੱਕ ਵਾਰ ਫੇਰ ਸੋਚਦਾ, ਬੈਂਕ ਵਿੱਚ ਦੀ ਕੁੜੀ ਆ।
ਤੂੰ ਸੋਚ ਲਾ, ਮੈਂ ਤਾਂ ਸੋਚੀ ਬੈਠੀ ਆ।
ਠੀਕ ਆ ਚੱਲ।
ਆਹੋ, ਉਹੀ ਮੱਥਾ ਮਰਵਾਈ ਜਾਂਦਾ ਮੇਰਾ, ਜੋ ਤੈਨੂੰ ਇੱਕੋ ਹੀ ਮੰਗਾ ਦੇ ਵੀ ਮੈਨੂੰ ਤਾਂ ਨੂੰਹ ਸੋਹਣੀ ਚਾਹੀਦੀ ਹੈ।
ਹੂੰ। ਮਾਰ ਨੇ ਗੱਲਾਂ। ਮਹੀਨਾ ਹੋ ਗਿਆ ਸੀ, ਸਾਡੇ ਮੁੰਡੇ ਨੂੰ ਰਿਸ਼ਤਾ ਕਰੋ, ਸਾਡੇ ਮੁੰਡੇ ਨੂੰ ਰਿਸ਼ਤਾ ਕਰੋ, ਮਗਰ ਪਿਆ ਨੂੰ। ਹੁਣ ਕੋਈ ਚੱਜ ਦਾ ਰਿਸ਼ਤਾ ਲੱਭਿਆ? ਹੁਣ ਨਖਰੇ ਕਰਦੇ ਨੇ। ਅੱਛਾ, ਅਸੀਂ ਤਾਂ ਗੋਰੀ ਚਿੱਟੀ ਲਿਆਉਣੀ ਆ। ਕੋਈ ਨਾ, ਗੋਰੀ ਚਿੱਟੀ ਤੁਹਾਡੀ ਤਸੱਲੀ ਕਰਾਊਗੀ।
ਬਾਈ ਕੀ ਹੋ ਗਿਆ ਹੈ? ਬੁੜਬੁੜ ਜੇ ਕਰਦਾ ਹੋਣਾ ਹੈਗਾ।
ਕਰਾਣਾ ਭਾਈ, ਮੈਂ ਗੱਲ ਹੋ ਦੱਸ ਮੇਰੇ ਬਾਈ, ਤੁਸੀਂ ਮੇਰੀ ਬੇਇੱਜ਼ਤੀ ਲਾਉਣ ਨੂੰ ਬੁਲਾਇਆ ਸੀ ਇੱਥੇ?
ਬੇਇੱਜ਼ਤੀ ਕਰਾਉਣ ਨੂੰ ਗੱਲ ਕੀ ਹੋ ਗਈ ਬਾਈ, ਐਂ ਤਾਂ ਦੱਸ ਦੇ।
ਗੱਲ ਕੀ ਹੋ ਗਈ? ਉਹ ਤਾਂ ਕਹਿੰਦੇ ਸਾਡੇ ਮੁੰਡੇ ਨੂੰ ਰਿਸ਼ਤਾ ਕਰੋ, ਹੁਣ ਰਿਸ਼ਤਾ ਲੈ ਕੇ ਆਈ, ਮੇਰੀ ਬੇਇੱਜ਼ਤੀ ਕਰਤੀ ਹੈ। ਗੱਲਾਂ ਭਾਈ ਤੁਹਾਡੀ ਕੋਈ ਇਹ?
ਬੇਇੱਜ਼ਤੀ ਕਰਤੀ ਬਾਈ, ਗੱਲ ਤਾਂ ਦੱਸ ਦੇ ਸਾਰੀ ਕੀ ਹੋ ਗਈ।
ਗੱਲ ਵਾਲੇ ਮਾਂ ਨਹੀਂ ਪੁੱਛਣੀ ਵੀ ਹੋਈ ਕੀ ਹੈਗੀ। ਕਰਾ ਦੋ ਰਿਸ਼ਤਾ ਇਹਨਾਂ ਨੂੰ।
ਗੱਗੂ ਕੀ ਹੋ ਗਿਆ ਹੈ? ਜਾਂ ਮਾਂ ਨੇ ਕੀ ਕਹਿਤਾ? ਮਾਂ ਨੂੰ ਇਹ ਪੁੱਛਾਂ ਜਾ ਕੇ। ਮਾਂ ਹਾਂ ਤਾਂ ਰਹਿਣ ਦੇ, ਮਾਪੀ ਕਰ ਲੂੰਗੀ। ਮੇਰੀ ਗੱਲ ਸੁਣ।
ਕੀ ਹੋ ਗਿਆ?
ਤੂੰ ਗੱਗੂ ਨੂੰ ਕੀ ਕਹਿਤਾ?
ਕੀ ਕਹਿਤਾ?
ਮੈਨੂੰ ਕੀ ਪਤਾ, ਇੰਨਾ ਘਾਬਰਿਆ ਜਾਂਦਾ ਸੀ ਉਹ ਬੁੜਬੁੜ ਕਰਦਾ, ਕਹਿੰਦਾ ਮੇਰੀ ਬੇਇੱਜ਼ਤੀ ਕਰਤੀ।
ਬੇਇੱਜ਼ਤੀ ਕਰਤੀ? ਮੈਨੂੰ ਫੋਟੋ ਦਿਖਾ ਕੇ ਗਿਆ ਸੀਗਾ ਕੁੜੀ ਦੀ, ਕੁੜੀ ਇੰਨੀ ਕਾਲੀ ਹੈ, ਲੈ ਕੇ ਉਹਦਾ ਇਹਦਾ ਰਿਸ਼ਤਾ ਕਰਾਉਣਾ ਮੈਂ।
ਖਾਲੀ ਐ ਮਾਂ, ਕਾਲੀ ਨੂੰ ਅਕਲ ਹੋਣੀ ਚਾਹੀਦੀ ਐ। ਗੋਰੀ ਨੂੰ ਦੱਸ ਤੂੰ ਕੀ ਕਰਨਾ, ਨਾਲੇ ਬਾਣਾ ਚ ਕੌੜ ਤੁੰਬੇ ਘੱਟ ਪਏ ਹੈਗੇ।
ਨਾ ਮੇਰਾ ਪੁੱਤ ਥੋੜਾ ਸੋਹਣਾ, ਮੈਂ ਤਾਂ ਹੂਰ ਪਰੀ ਵਿਆਹ ਕੇ ਲਿਆਉਂ ਜਿਹੜੀ ਕਿਤੇ ਕਿਸੇ ਦੇ ਹੋਵੇ ਨਾ, ਆਪਣੇ ਘਰ 'ਚ ਹੀ ਹੋਵੇ।
ਮਾਂ, ਹਾਂ ਹੂਰ ਹਾਰ ਪਰੀਆਂ ਨਾ ਕੋਈ ਕੰਮ ਨਹੀਂ ਕਰਦੀਆਂ ਹੁੰਦੀਆਂ ਗੀਆਂ, ਮੁੜ ਕੇ ਨਾ ਲੱਤ ਤੇ ਲੱਤ ਧਰ ਕੇ ਬੈਠੀਆਂ ਰਹਿੰਦੀਆਂ, ਫਿਰ ਆਹੀ ਨਾ ਤੂੰ ਪਛਤਾਵੇਂਗੀ। ਹੁਣ ਤਾਂ ਤੈਨੂੰ ਮੇਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ।
ਕੰਮ ਨੂੰ ਇੱਥੇ ਕੀ ਹੈ? ਗੋਹਾ ਨਹੀਂ, ਕੂੜਾ ਨਹੀਂ, ਕੀ ਕੰਮ ਹੈ? ਦੋ ਰੋਟੀਆਂ ਹੋਣੀਆਂ, ਉਹ ਵੀ ਨੀ ਉਹ ਤੋਂ ਲੈਣਗੀਆਂ।
ਉਹ ਦੋ ਰੋਟੀਆਂ ਵੀ ਨਹੀਂ ਲਾਉਂਦੀਆਂ ਉਹ, ਉਹਨਾਂ ਦੀ ਤਾਂ ਨਾ ਲੀਪਾ ਪੋਚੀਏ ਨਹੀਂ ਲੋਟ ਆਉਂਦੀਗੀ, ਫਿਰ ਮੁੜ ਕੇ ਨਾ ਇੱਥੇ ਕਿਚ ਕਿਚ ਕਰਿਆ ਕਰੇਂਗੀ।
ਲੀਪਾ ਪੋਚੀ ਕਰਨ ਤੋਂ ਬਾਅਦ ਕ- ਰੋਟੀਆਂ ਹੀ ਨਹੀਂ ਤੋਂ ਲਾ ਲਿਆ ਕਰੂਗੀ। ਪਹਿਲੇ ਕਿਉਂ ਐ ਕਰੀ ਜਾਂਦੀ ਹੈ ਤੂੰ? ਮੈਨੂੰ ਤਾਂ ਇਹ- ਤੇਰੀ ਨਹੀਂ ਸਮਝ ਆਉਂਦੀ ਹੈਗੀ।
ਸਮਝ ਤਾਂ ਮਾਂ ਮੈਨੂੰ ਤੇਰੀ ਵੀ ਨਹੀਂ ਆਉਂਦੀ। ਤੈਨੂੰ ਪਤਾ ਮੈਂ ਕਿੱਡਾ ਹਨਾ ਗੱਗੂ ਨੂੰ ਫਰਮਾਇਸ਼ ਪਾ ਕੇ ਉਰੇ ਬੁਲਾਇਆ ਸੀ, ਤੂੰ ਦੋ ਮਿੰਟਾਂ 'ਚ ਭੇਜਤੀ। ਚੱਲ ਠੀਕ ਹੈ ਮਾਂ, ਆਪਦਾ ਮੈਂ ਤਾਂ ਤੈਨੂੰ ਹੁਣ ਕੀ ਕਹਾਂ।
ਲੈ, ਮੇਰਾ ਪੁੱਤ ਐਡਾ ਸੋਹਣਾ ਹੈ, ਇਹ ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਆ ਕੁੜੀ ਜੀ ਦੇ। ਬਈ ਮੇਰੇ ਤਾਂ ਇਹਦਾ ਮੁੰਡਾ ਸੋਹਣਾ ਹੈ, ਮੈਂ ਤਾਂ ਨੂੰਹ ਵੀ ਉਹੋ ਜਿਹੀ ਸੋਹਣੀ ਲਿਆਉਂ। ਐ ਜੋੜੀ ਨੂੰ ਲੋਕ ਦੇਖਣ ਖੜ ਖੜ ਕੇ ਵੀ ਆਹ ਫਲਾਨਿਆਂ ਦੇ ਨੂੰਹ ਪੁੱਤ ਜਾਂਦੇ ਐ। ਐ ਮੈਂ ਤਾਂ ਐਂ ਚਾਹੁੰਦੀ ਆ, ਇਹ ਹੋਰ ਹੀ ਮਾਰੀ ਜਾਂਦੀ ਆ। ਐ ਨਹੀਂ ਮੈਂ ਉਹ ਕਰਦੀ ਹੈਗੀ। ਵੀ ਭਾਈ ਆ ਤਾਂ ਵੀਰਾ ਤੂੰ ਬਾਹਲਾ ਵਧੀਆ ਕੀਤਾ, ਚੰਨ ਵਰਗੀ ਬਹੂ ਭਾਲ ਕੇ ਦਿੱਤੀ ਐ। ਬਾਹਲੇ ਹੀ ਸੱਚੀ ਮੈਂ ਤਾਂ ਸੀਸਾਂ ਹੀ ਵਾਲੀਆਂ ਨਿਕਲੀਆਂ ਨੇ ਤੈਨੂੰ। ਜਿਉਂਦਾ ਵਸਦਾ ਰਹੇ, ਰੱਬ ਤੈਨੂੰ ਰੰਗ ਭਾਗ ਲਾਵੇ। ਐਡੀ ਸੋਹਣੀ ਹੂਰ ਪਰੀ ਭਾਲੀ ਐ ਜਿਹੜੀ। ਤੇ ਨਾਲੇ ਫਿਰ ਆਪਾਂ ਭਾਈ ਵੀ ਵਿਆਹ ਵੀ ਤੇ ਹੁਣ ਕਢਾ ਲਿਆ, ਤੇ ਤੁਸੀਂ ਦੋ ਚਾਰ ਦਿਨ ਪਹਿਲਾਂ ਆਇਓ। ਹੋਰ ਮੈਂ ਇਕੱਲੀ ਕਿੱਧਰ ਕਿੱਧਰ ਹੋਊਂਗੀ? ਰਲ ਮਿਲ ਕੇ ਛੇਤੀ ਕੰਮ ਕਰਾ ਦਿਓ ਮੇਰੇ ਨਾਲ। ਹੋਰ ਵਿਆਹ ਦਾ ਕੰਮ ਕੋਈ ਥੋੜਾ ਨਹੀਂ ਹੁੰਦਾ। ਆਪਾਂ ਕਿਹੜਾ ਤੇ ਬਾਹਲੇ ਵਿਆਹੁਣੇ ਆ, ਤੇਰਾ ਇੱਕ ਭਾਣਜਾ ਹੈ, ਹਨਾ? ਲਾ ਦੀ ਅੱਡੀਆਂ ਤੈਂ ਜ਼ੋਰ ਆਪਦਾ। ਠੀਕ ਹੈ? ਹਾਂ, ਚੰਗਾ ਵੀਰ, ਠੀਕ ਹੈ। ਕੀ ਕਰੀਏ ਨੀ ਸਿੰਦਰੇ?
ਕੁਛ ਨਹੀਂ ਮਾਂ, ਬਸ ਆ ਸਫਾਈ ਜੀ ਕਰਦੀ ਸੀ ਮਾਂ, ਦੋ ਕੁ ਭਾਂਡੇ ਹੈਗੇ, ਕੰਮ ਧੰਦਾ ਨਿਬੇੜ ਲਾਂ।
ਅੱਛਾ, ਚਲ ਚੰਗਾ। ਮੈਂ ਐਂ ਆਂਹਦੀ ਸੀਗੀ ਵੀ ਦਿਨ ਰਹਿ ਗਏ ਥੋੜੇ, ਤੇ ਕੱਪੜੇ ਕੁੱਪੜੇ ਖਰੀਦਣ ਵਾਲੇ ਤਾਂ ਆਪਦੇ, ਨਾਲੇ ਤੇਰੀ ਮਾਸੀ ਦੀਆਂ ਨੂੰਹਾਂ ਭਾਈ ਸਾਰੀਆਂ ਆਉਣਗੀਆਂ ਐਤਕੀ, ਪਹਿਲੀ ਵਾਰ ਆਉਣਗੀਆਂ, ਲੈ ਕੇ ਵੀ ਆਉਣਗੀਆਂ ਤੇ ਆਪਾਂ ਨੂੰ ਦੇਣੇ ਵੀ ਬਣਦੇ ਆ।
ਉਹ ਤਾਂ ਮਾਂ ਹੱਕ ਹੀ ਆ, ਆਪਣੇ ਘਰ ਦੇ ਜਵਾਕ ਦਾ ਵਿਆਹ ਹੈ।
ਹਾਂ, ਉਹੀ ਤਾਂ ਗੱਲ ਆ।
ਨਾਲੇ ਤੂੰ ਸੋਚ ਨਾ ਕਰ ਮਾਂ, ਮੈਨੂੰ ਵੀ ਤੇਰੇ ਨਾਲੋਂ ਵੱਧ ਸੋਚ ਹੈ। ਕੋਈ ਨਾ ਆਪਾਂ ਦੇਖਦੇ ਆਂ, ਮੰਡੀ ਜਾ ਆਵਾਂਗੇ, ਉੱਥੇ ਹੀ ਫੜ ਕੇ ਨਾਲੇ ਆਪਦੇ ਕੱਪੜੇ ਤਾਂ ਆਪਾਂ ਉੱਥੇ ਹੀ ਸਿੰਮਣੇ ਦੇ ਆਵਾਂਗੀਆਂ।
ਹੋਰ ਹਾਂ, ਲੈਣ ਦੇਣ ਵਾਲਾ ਤਾਂ ਅਗਲਾ ਐ ਨਾ ਕਹੇ ਚੌੜੇ ਹੋ ਕੇ ਵਿਆਹ ਧਰ ਲਿਆ, ਕੱਖ ਨਹੀਂ ਦਿੱਤਾ ਇਹਨਾਂ ਨੇ, ਕੁਛ ਨਹੀਂ ਸਰਿਆ ਹੈਗਾ। ਕੋਈ ਭੁੱਖੀ ਕਹੂ, ਕੋਈ ਕੁਛ ਕੰਜੂਸ ਕਹੂ ਮੈਨੂੰ, ਹਨਾ? ਇਹ ਗੱਲ ਮੈਂ ਕਹਾਉਣੀ ਨਹੀਂ ਭਾਈ। ਇੱਕ ਪੁੱਤ ਵਿਆਹੁਣਾ ਮੈਂ ਤਾਂ ਲੈ ਲੈ ਦੇ ਕੇ ਵਧੀਆ, ਹਨਾ? ਤੇ ਨਾਲੇ ਬਰੀ ਦੇ ਭਾਈ ਲੀੜੇ ਤੂੰ ਆਪਦੀ ਪਸੰਦ ਨਾਲ ਖਰੀਦਣੀ, ਪੰਜ ਲੈਣੀਆਂ ਬਰੀਆਂ ਕਿ ਸੱਤ ਲੈਣੀਆਂ, ਉਹ ਤੂੰ ਲੈ ਲਈ, ਠੀਕ ਹੈ?
ਉਹ ਤਾਂ ਕੋਈ ਨਾ ਮਾਂ, ਪਸੰਦ ਤਾਂ ਮੈਂ ਕਰ ਲੂੰ, ਪਰ ਚੱਲੂਗੀ ਤਾਂ ਤੇਰੀ ਏ, ਜਿੰਨੀਆਂ ਕਹੇਂਗੀ ਓਨੀਆਂ ਕਰ ਲਾਂਗੇ।
ਹਾਂ ਹਾਂ, ਅੱਜ ਕੱਲ੍ਹ ਦੇ ਰਿਵਾਜ ਦਾ ਨੀ ਨਾ ਮੈਨੂੰ ਪਤਾ, ਕੱਪੜੇ ਦਾ ਕੀ ਕੁਛ ਆਇਆ ਪਤਾ। ਅੱਗੇ ਤਾਂ ਟਾਇਰਾਂ ਹੁੰਦੀ, ਡੀਚੈਨਾ ਹੁੰਦੀ ਆ ਜਾਂ ਕੁਛ ਜਿਹਾ ਹੁੰਦਾ ਸੀਗਾ, ਹਨਾ? ਫਿਲਾਮੈਂਟ ਹੁੰਦੀ ਸਾਡੇ ਵੇਲੇ ਤਾਂ ਇਹੋ ਜਿਹਾ ਕੁਛ ਸੀ।
ਹਾਂ,
ਹੁਣ ਭਾਈ ਲੀੜਾ ਚੱਲਿਆ ਬਾਹਲੇ ਭਾਂਤਾਂ ਦਾ, ਮੈਨੂੰ ਨੀ ਪਤਾ।
ਕੋਈ ਨਾ ਮਾਂ, ਉਹ ਤਾਂ ਮੈਨੂੰ ਆਪ ਹੀ ਪਤਾ ਹੈ, ਉਹ ਤਾਂ ਮੈਂ ਆਪ ਦੇਖ ਲੂੰ, ਪਰ ਐਂ ਤਾਂ ਵੀ ਤੂੰ ਹੀ ਦੱਸੇਂਗੀ ਵੀ ਕਿਹਦੇ ਕਿੰਨੇ ਲੈਣੇ ਆ, ਕੀ ਹਿਸਾਬ ਕਿਤਾਬ ਹੈਗਾ।
ਹਾਂ, ਉਹ ਤੂੰ ਆਪ ਦੇਖ, ਠੀਕ ਹੈ? ਹਾਂ, ਉਹ ਤਾਂ ਮੈਂ ਬਥੇਰਾ ਦੱਸ ਦੂੰਗੀ।
ਬਸ ਕੋਈ ਨਾ ਫਿਰ।
ਆ ਚਾਹ ਕਰਦੀ ਹੈ?
ਹਾਂ, ਤੇ ਮੈਂ ਚਾਹ ਬਸ ਆਹ ਭਾਂਡੇ ਜਿਹੇ ਮਾਂਜ ਕੇ ਨਾਲ ਦੀ ਨਾਲ ਧਰ ਲਈ, ਫਿਰ ਆਪਾਂ ਐਂ ਕਰਾਂਗੇ, ਚਾਹ ਪੀ ਕੇ ਅੱਜ ਮੰਡੀ ਜਾ ਹੀ ਆਵਾਂਗੇ।
ਹਾਂ। ਹੋਰ ਆ ਕਰ ਲਾ, ਫਿਰ ਚੱਲਦੇ ਆ ਫਿਰ ਆਪਾਂ, ਹਨਾ।
ਹੋਰ ਐ ਵੀ ਜੇ ਹੁਣ ਸਿੰਮਣੇ ਦਵਾਂਗੇ ਕੱਪੜੇ, ਪੰਜ ਸੱਤ ਦਿਨ ਤਾਂ ਦਰਜੀ ਉਹੀ ਲੰਘਾ ਦਿੰਦਾ ਹੈਗਾ।
ਤੇ ਹੋਰ ਨਾਲੇ ਅੱਜ ਦਿਨ ਵੀ ਸੋਹਣਾ ਹੈ, ਬੁੱਧਵਾਰ ਹੈ।
ਹੋਰ ਬੁੱਧ ਕੰਮ ਸ਼ੁੱਧ। ਚੱਲ ਆ ਵੀ ਚੰਗਾ ਹੋਇਆ।
ਹਾਂ।
ਚੱਲ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ, ਦੋ ਭਾਂਡੇ ਧੋ ਕੇ ਫਿਰ ਆਪਾਂ।
ਹਾਂ, ਕਰ ਲਿਆ ਤੂੰ, ਹੋਰ ਤਿਆਰੀ ਕਰ ਲੈ, ਫਿਰ ਆਪਾਂ ਜਾਈਏ।
ਹਾਂ ਚੱਲ ਚੱਲਦੇ ਆਂ। ਲੈ ਹਾਂ ਤਾਂ ਮਾਂ ਨੇ ਵਾਲੀ ਸੋਹਣੀ ਗੱਲ ਕਰੀ ਹੈਗੀ ਤੇ ਮੈਨੂੰ ਤਾਂ ਬਲਾਈ ਚ ਆਇਆ ਸਨੀ ਦੇ ਵਿਆਹ ਦਾ। ਚੱਲ ਛੇਤੀ ਛੇਤੀ ਨਾ ਭਾਂਡੇ ਮਾਂਜ ਕੇ ਚਾਹ ਬਣਾਉਣੀ ਆ ਤੇ ਚਾਹ ਬਣਾ ਕੇ ਜਾਨੀ ਆ। ਮੈਂ ਤਾਂ ਨਾ ਇੱਕ ਬਰੀ ਨਾਲ ਦਾ ਸੂਟ ਲੈ ਕੇ ਆਉਂ ਸੋਹਣਾ ਜਿਹਾ। ਲੈ।
ਹਾਂਜੀ, ਕੀ ਦੇਖੀ ਜਾਂਦੇ ਸੀ?
ਕੁਝ ਵੀ ਦੇਖਾ ਤੁਹਾਨੂੰ।
ਕੁਛ ਵੀ ਦੇਖਾਂ? ਇਹ ਕੀ?
ਹੁਣ ਮੈਂ ਫੋਨ ਚਲਾਉਣ ਦੀ ਇਜਾਜ਼ਤ ਵੀ ਤੁਹਾਡੇ ਤੋਂ ਲਵਾਂ?
ਪਰ ਮੈਂ ਤਾਂ ਕੁਛ ਕਿਹਾ ਹੀ ਨਹੀਂ ਤੁਹਾਨੂੰ।
ਕੁਝ ਕਹਿ ਵੀ ਨਹੀਂ ਸਕਦੇ ਮੈਨੂੰ।
ਕੀ ਗੱਲ ਹੋ ਗਈ?
ਕੁਝ ਵੀ ਨਹੀਂ ਹੋਇਆ, ਮੈਨੂੰ ਕੀ ਹੋਣਾ ਵਾ? ਤੁਹਾਡੀ ਬੇਬੇ ਉੱਠ ਖੜੀ?
ਚੱਲ ਐਵੇਂ ਕਰੋ, ਮੈਨੂੰ ਚਾਹ ਬਣਾ ਦਿਓ।
ਪਹਿਲਾਂ ਜੋ ਮੈਂ ਪੁੱਛਿਆ ਉਹਦਾ ਜਵਾਬ ਦਓਗੇ?
ਕਿਵੇਂ?
ਤੁਹਾਡੀ ਬੇਬੇ ਉੱਠ ਖੜੀ?
ਬੇਬੇ ਤਾਂ ਤੜਕੇ ਨਾ ਚਾਰ ਵਜੇ ਹੀ ਉੱਠ ਜਾਂਦੀ ਹੈ ਤੇ ਸਾਰਾ ਕੰਮ ਕਰ ਦਿੰਦੀ ਹੈ।
ਓਕੇ, ਵਧੀਆ ਗੱਲ ਹੈ।
ਆਪਾਂ ਹੀ ਆ ਸਾਢੇ ਅੱਠ ਵਜੇ ਉੱਠਦੇ ਆ।
ਤੁਹਾਡੀ ਬੇਬੀ ਜੇ ਚਾਰ ਵਜੇ ਉੱਠਦੀ ਵੀ ਆ ਤਾਂ ਉਹਨਾਂ ਨੇ ਕੀ ਕਰਤਾ? ਚਾਹ ਤੁਹਾਡੇ ਤੱਕ ਵੀ ਮੇਰੇ ਰੂਮ 'ਚ ਆਈ ਨਹੀਂ ਹੈਗੀ।
ਯਾਰ ਕੋਈ ਗੱਲ ਨਹੀਂ, ਕਿੱਡੀ ਗੱਲ ਆ ਜੇ ਮੈਂ ਤੈਨੂੰ ਕਹਤਾ ਚਾਹ ਨੂੰ।
ਹਾਲੇ ਵੀ ਇਹਨੇ ਮੈਨੂੰ ਨਵਾਂ ਨਵਾਂ ਟਾਈਮ ਹੀ ਹੋਇਆ ਗਾ ਤੇ ਚਾਹ ਹੁਣ ਮੈਂ ਆਪ ਬਣਾਉਂ, ਕੰਮ ਹੁਣ ਕਰ- ਕਰਨ ਵੀ ਲੱਗ ਜਾ।
ਆਪਣੇ ਵਿਆਹ ਨੂੰ ਨਾ ਡੇਢ ਮਹੀਨਾ ਹੋ ਗਿਆ।
ਕੋਈ ਜ਼ਿਆਦਾ ਨਹੀਂ ਹੈਗਾ ਡੇਢ ਮਹੀਨਾ।
ਫਿਰ ਤੂੰ ਸਿੱਧਾ ਹੀ ਕਹਦੇ ਮੈਂ ਚਾਹ ਹੀ ਨਹੀਂ ਬਣਾਉਣੀ।
ਹੂੰ।
ਚੱਲ ਕੋਈ ਨਾ, ਆਪ ਹੀ ਬਣਾ ਕੇ ਪੀ ਲੈਂਦਾ।
ਲੈ ਮੈਂ ਕਿਹੜੇ ਵੇਲੇ ਦੀ ਤਿਆਰ ਹੋਈ ਖੜੀ ਆ, ਇਹ ਨਿਕਲਦੇ ਨਹੀਂ ਅੰਦਰੋਂ ਜਵਾਕ ਦੇ। ਵੇ ਸਨੀ, ਵੇ ਆ ਜਾ ਹੁਣ, ਬਥੇਰਾ ਟਾਈਮ ਹੋ ਗਿਆ।
ਉਹ ਆ ਗਿਆ ਬੇਬੇ।
ਬਰੇ ਲਾਤੇ ਹੋਈ।
ਉਹ ਸਿਮਰਨ ਹੀ ਹੈ, ਘੰਟਾ ਲਾਤਾ ਹਜੇ ਚਾਰ ਤਿਆਰ ਹੀ ਨਹੀਂ ਹੋਈ।
ਬੁਲਾ ਉਹਨੂੰ, ਆ ਹਜੇ ਪਿੱਛੇ ਹੀ ਰਹਿ ਗਈ।
ਚਲੋ ਹੋ ਗਈ ਤਿਆਰ ਮੈਂ ਤਾਂ।
ਬੂ ਮੈਂ ਮਰ ਜਾ, ਆਹ ਕੱਪੜੇ ਪਾ ਪਾ ਕੇ ਆਈ ਹੈ, ਦੇਖੀ ਨਹੀਂ ਮੈਂ ਮਰ ਜਾ। ਵੇ ਨਾਨਕੀ ਜਾਣਾ ਗਾਂ ਤੁਹਾਡੇ, ਦੇਖ ਲਾ।
ਹੁਣ ਫਿਰ ਮੈਨੂੰ ਕੀ ਦੱਸਦੀ ਆ ਬੇਬੇ, ਆਪ ਹੀ ਦੇਖ ਤੇਰੀ ਨੂੰਹ ਆ।
ਕਿਉਂ ਇਹ ਕੱਪੜੇ ਨਹੀਂ ਹੈਗੇ? ਕੀ ਚੱਕਰ ਆ? ਕੀ ਦਿੱਕਤ ਹੈ ਇਹ 'ਚ?
ਕੀ ਕੱਪੜਾ ਹੈ? ਆ ਸੱਤ ਵੀਹ ਦੀ ਲੰਘਣਾ, ਉੱਥੇ ਨਾ ਵੱਡੇ ਵੱਡੇ ਬੁੜੇ ਬੈਠੇ ਹੁੰਦੇ ਆ, ਵੱਡੀ ਵੱਡੀ ਉਮਰ ਦੇ, ਚਿੱਟੀਆਂ ਦਾੜੀਆਂ ਵਾਲੇ। ਉਹ ਕੀ ਕਹਿਣਗੇ ਵੀ ਕੱਪੜੇ ਦੇ ਕੀ ਪਾਏ ਬਹੂ ਦੇ।
ਫਿਰ ਹੁਣ ਮੈਂ ਬੁੜੇ ਦੇ ਕੱਪੜੇ ਪਾਏ ਨੇ, ਆਦੇ ਘਰ ਵਾਲੇ ਦੇ ਪਾਏ ਨੇ, ਜਦੋਂ ਇਹਨੂੰ ਕੋਈ ਦਿੱਕਤ ਨਹੀਂ, ਉਹਨਾਂ ਨੂੰ ਕੀ ਦਿੱਕਤ ਹੋਊਗੀ?
ਇਹ ਤਾਂ ਮੇਰੇ ਕੱਪੜੇ ਪਾਈ ਫਿਰਦੀ ਐ।
ਫਿਰ ਮੁੰਡਿਆਂ ਵਾਲੇ ਲੀੜੇ ਨਹੀਂ ਪੈਂਦੇ, ਇੱਥੇ ਪਿੰਡ ਹੈ ਇਹ, ਐਂ ਤਾਂ ਯਾਦ ਰੱਖ।
ਮੈਂ ਤਾਂ ਕਿੰਨੇ ਵਾਰੀ ਕਿਹਾ ਕਿ ਚਿੰਟਾ ਦਵਾ ਕੇ ਲਿਆ, ਮੈਨੂੰ ਇਗਨੋਰ ਕਰਦੇ ਵਿੱਚ ਫਿਰ ਇਹਨਾਂ ਦੀ ਪਾ ਲਏ। ਮੈਂ ਤਾਂ ਕਿਹਾ ਕੁੜੀਆਂ ਕਹਿੰਦਾ ਪਾਉਂਦੀ ਨਹੀਂ।
ਤੇ ਐਡੀ ਜੇ ਤੇਰੇ ਸੂਟਾਂ ਨੂੰ ਕੀ ਹੋ ਗਿਆ? ਮਹੀਨਾ ਕਿੰਨੇ ਕੁ ਹੋਇਆ ਤੇਰੇ ਵਿਆਹ ਨੂੰ, ਐਂ ਦੱਸੀ, ਉਹਨਾਂ ਤੋਂ ਪਾ ਲੈਂਦੀ ਕੋਈ।
ਬੀਬੀ ਸੂਟ ਪਹਿਲੀ ਗੱਲ ਤਾਂ ਮੈਂ ਪਾਉਂਦੀ ਨਹੀਂ ਸੀਗੀ, ਇਹ ਤਾਂ ਨਵਾਂ ਨਵਾਂ ਵਿਆਹ ਇਸ ਮਜਬੂਰੀ 'ਚ ਪਾਣੇ ਪੈ ਗਏ ਮੈਨੂੰ, ਠੀਕ ਹੈ ਨਾ? ਨਾ ਮੈਂ ਪੇਕੇ ਪਾਏ ਨੇ, ਨਾ ਮੈਂ ਹੁਣ ਇੱਥੇ ਪਾਵਾਂ। ਰੱਖਣਾ ਤੁਹਾਡੀ ਮਰਜ਼ੀ ਆ, ਧੱਕੇ ਨਾਲ ਤਾਂ ਮੈਂ ਆਈ ਨਹੀਂ ਹੈਗੀ।
ਉਹ ਮੈਂ ਮਰ ਨਹੀਂ, ਸਭ ਨੂੰ ਹਸਾਏਂਗੀ ਤੂੰ, ਹੁਣ ਕੀ ਕਰਾਂ ਵੇ ਦੱਸ।
ਮੈਂ ਕੀ ਕਰਾਂ, ਤੂੰ ਹੀ ਕਹਿੰਦੀ ਸੀ ਨਾ ਗੋਰੀ ਚਿੱਟੀ ਨੂੰਹ ਲੈ ਕੇ ਆਉਣੀ ਆ, ਸਾਂਭ ਲਾ ਆਪਦੀ ਗੋਰੀ ਚਿੱਟੀ ਨੂੰਹ ਨੂੰ।
ਗੋਰੀ ਚਿੱਟੀ ਤਾਂ ਠੀਕ ਹੈ, ਕੱਪੜੇ ਢੰਗ ਦੇ ਪਾ ਲਾ।
ਤੁਹਾਡੀ ਮੇਰੇ ਕਰਕੇ ਬੇਇੱਜ਼ਤੀ ਹੁੰਦੀ ਹੈ ਨਾ, ਤੁਰ ਜੋ ਦੋਨੇ ਜਾਣੇ ਆਪੇ, ਮੈਂ ਜਾਂਦੀ ਨਹੀਂ ਨਾਲ ਬਸ, ਠੀਕ ਹੈ?
ਲੈ ਕੇ ਤੈਨੂੰ ਜਾਣਾ, ਲੈ ਦੱਸ।
ਫਿਰ ਮੈਂ ਤਾਂ ਹੀ ਜਾਊਂਗੀ।
ਬੇਬੇ ਲਿਜਾਣੀ ਤਾਂ ਹੁਣ ਪਊਗੀ ਇਹ।
ਚਲ ਭਾਈ, ਜਿਹੜੀ ਹੋਣੀ ਸੀ ਉਹ ਤਾਂ ਮੇਰੇ ਨਾਲ ਹੋ ਗਈ, ਚੱਲ ਆ ਜਾਓ, ਜਾਣਾ ਤਾਂ ਪਊਗਾ ਹੀ।
ਲੈ ਉਹ ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ ਤੂੰ?
ਮੈਂ ਤਾਂ ਠੀਕ ਆ, ਪਰ ਲੋਕ ਬਹੁਤ ਕੁਝ ਕਹਿੰਦੇ ਤੁਹਾਡੇ ਬਾਰੇ ਹੈ।
ਕੀ ਕਹਿੰਦੇ?
ਵੀ ਤਾਈ ਨੂੰ ਕਹਿੰਦੇ ਰੋਟੀਆਂ ਥਾਲ ਚ ਲਾ ਕੇ ਆਉਂਦੀ ਆ।
ਬੇ ਚੱਲ ਹਜੇ ਤਾਈ ਤੁਰੀ ਫਿਰਦੀ ਆ, ਆਪਦੀਆਂ ਲਾ ਲਈਦੀਆਂ, ਜੇ ਲਾ ਕੇ ਦੇ ਦਿੰਦੀ ਆ ਤਾਂ ਵੀ ਕੋਈ ਡਿੱਕਾ ਨਹੀਂ ਹੈਗਾ।
ਠੀਕ ਆ, ਪਰ ਸੋਹਣੀ ਨੂੰਹ ਦੀ ਰੋਟੀ ਤਾਂ ਬਹੁਤ ਸੋਹਣੀ ਹੋਣਗੀਆਂ।
ਰੋਟੀਆਂ ਤਾਂ ਵਧੀਆ ਬਣਾਉਂਦੀ ਜਦੋਂ ਬਣਾਉਂਦੀ ਐ।
ਆਹੋ, ਮੈਂ ਤਾਈ ਨੂੰ ਵੀ ਦੇਖ ਦੇਖ ਲਈਏ, ਮੈਂ ਪੈਂਟ ਸ਼ਰਟ ਦਾ ਪੂਰਾ ਸਰਾ ਪਾਉਂਦੇ ਆ ਹਨਾ।
ਤੈਨੂੰ ਕੀ ਤਕਲੀਫ ਐ ਫਿਰ? ਤੂੰ ਕਦੋਂ ਦੇਖ ਲਈ?
ਆ ਲੋਕ ਦੱਸਦੇ ਨੇ।
ਲੋਕ ਦੱਸਦੇ, ਲੋਕ ਤਾਂ ਉਹੀ ਭੌਂਕੀ ਜਾਂਦੇ ਨੇ, ਸੂਟ ਪਾਉਂਦੀ ਆ ਤਾਂ ਜਾ ਕੇ ਦੇਖ ਲੈ ਭਾਵੇਂ।
ਹੋਰ ਕਹਿੰਦੇ ਫਲਾਣੇ ਨੂੰ ਤਾਂ ਨਾ ਜੀਨਾਂ ਪਾਉਂਦੀਆਂ, ਜੀਨਾਂ ਟੌਪ ਟੌਪ ਦੀਆਂ।
ਉਹ ਪੜ੍ਹੀ ਲਿਖੀ ਬਾਹਲੀ ਐ ਤਾਂ ਕਰਕੇ ਐ।
ਆਹੋ, ਅ- ਲੋਕ ਤਾਂ ਐਵੇਂ ਕਹਿੰਦੇ ਸੀ।
ਹੋਰ ਬੀ ਏ ਐਮ ਏ ਕਰੀ ਹੋਈ ਐ।
ਉਹ ਤਾਂ ਠੀਕ ਆ, ਵਜ਼ੀਰ ਕੇ ਕਹਿੰਦਾ ਸਮੋਸੇ ਜੇ ਵਾਧੂ ਹੁੰਦੇ ਆਪਣੇ ਘਰੇ, ਖਾਂਦੀ ਆ ਫਿਰ ਸਮੋਸੇ ਹੈਂ।
ਹਾਂ ਉਹ ਤਾਂ ਖਾਂਦੀ ਆ, ਅੱਜ ਕੱਲ ਕੁੜੀਆਂ ਖਾਂਦੀਆਂ ਹੀ ਨੇ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਆਹੋ, ਇਹ ਰੋਟੀ ਤਾਂ ਲਾਉਂਦੀ ਵੀ ਨਹੀਂ।
ਬੇ ਮੈਂ ਜੇ ਉਹ ਨਹੀਂ ਲਾਉਂਦੀ ਮੈਂ ਲਾ ਲੈਂਦੀ ਆ। ਜਾਣੇ ਕਿੰਨੇ ਕਾ ਸੀ ਸਾਰੇ, ਕੁੱਲ ਤਿੰਨ ਜਾਣੇ ਆ ਅਸੀਂ।
ਤੇ ਹੋਰ ਹੋ ਤਾਂ ਠੀਕ ਆ ਤਾਈ, ਇੱਕ ਗੱਲ ਹੋਰ ਆ, ਮੈਥੋਂ ਕੀ ਗੱਲ ਲੁਕਾਉਣੀ ਆ ਤੂੰ? ਮੈਂ ਸੁਣਿਆ ਸਾਰੇ ਪਰਿਵਾਰ ਨੂੰ ਟਿੰਡੀ ਦੇ ਬੀ ਤੇ ਟੰਗ ਕੇ ਰੱਖਦੀ ਆ।
ਵੇ ਚੰਗਾ ਚੁੱਪ ਕਰ ਜਾ, ਜੇ ਤੈਨੂੰ ਪਤਾ ਨਾ ਗਾਹਾਂ ਨਾ ਗੱਲ ਕਰਦੀ, ਇੱਥੇ ਹੀ ਚੁੱਪ ਕਰ ਜੀ, ਗਾਹਾਂ ਨਾ ਦੱਸੀ।
ਉਹ ਲੈ ਤਾਈ, ਗੱਲਾਂ ਕਿਹੋ ਜਿਹੇ ਕਰਦੀ ਆ ਤੂੰ? ਉਹ ਮੈਨੂੰ ਤਾਂ ਆਪ ਪਿੰਡ ਚ ਪਤਾ ਲੱਗ ਗਿਆ ਵੀ ਉਹਨਾਂ ਦੇ ਘਰੇ ਕੁਛ ਹੁੰਦਾ ਹੈਗਾ।
ਵੀ ਚੱਲ ਚੰਗਾ, ਬਾਹਲੀ ਤੈਨੂੰ ਖੁਸ਼ੀ ਜੀ ਚੜੀ ਪਈ ਹੈਗੀ।
ਉਹ ਖੁਸ਼ ਤਾਂ ਹੋਣੀ ਆ।
ਹਾਂ।
ਉਹ ਤੈਨੂੰ ਕਿਹਾ ਸੀਗਾ ਮੈਂ ਵੀ ਲੜਕੀ ਸਿਆਣੀ ਆ, ਰਿਸ਼ਤਾ ਲਾ। ਨਾ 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 ਨਾ, ਉਹ ਮੈਂ ਤਾਂ ਸੋਹਣੀ ਨੂੰਹ ਲਿਆਉਣੀ ਆ। ਕਿਉਂ ਦੇਖ ਲੈ ਸੋਹਣੀਆਂ ਨਜ਼ਾਰਾ।
ਆਹੋ, ਫਿਰ ਜਦੋਂ ਮੇਰਾ ਪੁੱਤ ਸੋਹਣਾ, ਮੈਨੂੰ ਨੂੰਹ ਵੀ ਸੋਹਣੀ ਚਾਹੀਦੀ ਆ।
ਉਹ
ਮੇਰਾ ਮੈਂ ਕਿਹੜਾ ਇੱਥੇ ਨ- ਬੈਠੀ ਰਹਿਣਾ ਫਿਰ।
ਓਏ ਉਹ ਤਾਂ ਠੀਕ ਆ ਤਾਈ।
ਅੱਜ ਮਰੀ ਭਲਕੇ ਦੂਆ ਦਿਨ, ਮੇਰੇ ਮ- ਪੁੱਤ ਨੂੰ ਤਾਂ ਸੋਹਣੇ ਹੋਣ।
ਤਾਈ ਤਾਂ ਪਿੰਡ 'ਚ ਗੱਲਾਂ ਹੁੰਦੀਆਂ ਨੇ ਪਤਲੂ ਦੀਆਂ ਤਾਂ ਸਹੁੰ ਲੱਗੇ ਚਰਚੇ ਹੁੰਦੇ ਆ ਪਿੰਡ 'ਚ।
ਲੈ ਦੱਸ, ਪਿੰਡ ਵਾਲੇ ਗੱਲਾਂ ਕਰਦੇ ਕਰੀ ਜਾਣ ਦੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ।
ਵਾਹ। ਉਹ ਤੇਰੇ ਆਸਾ ਕਾਹਨੂੰ ਹੋਣਾ, ਉਹ ਪਿੰਡ ਦਾ ਪਿੰਡ ਦਾ ਤਾਂ ਨਾ ਜੀ ਲੱਗਿਆ ਪਿਆ ਕਹਿੰਦੇ ਨੂੰਹ ਐ ਤੇਰੀ ਤੇਰੀ ਭਾਉਂਦੇ ਨੂੰਹ ਦੀਆਂ ਤਾਂ।
ਉਹ ਲੱਗਿਆ ਰਹੇ, ਭੌਂਕੀ ਜਾਣ ਦੇ।
ਹਾਂ,
ਮੈਂ ਮੈਂ ਕੰਮ ਜਾਂਦੀ ਸੀ, ਹੋਰ ਹੀ ਗੱਲੀ ਲਾ ਕੇ ਬਹਿ ਗਿਆ। ਜਬ ਹੋਰ ਕੀ ਆ।
ਉਹ ਵਗ ਜਾ ਵਗ ਜਾ ਤਾਈ ਕੰਮ ਆ ਮਾਰਦੇ ਆ ਗੱਲਾਂ। <laughs> ਇਹ ਪੱਕ- ਪੱਕੀਆਂ ਪਕਾਈਆਂ ਖਾਂਦੇ ਨੂੰਹ ਦੀਆਂ।
ਕੀ ਹੱਲ ਹੋਈ ਬੇਬੇ, ਬੜੀ ਤਪੀ ਜੀ ਆਉਂਦੀ ਆ, ਬੋਲਦੀ ਜੀ ਆਉਂਦੀ ਆ।
ਮੈਂ ਹੋਰ ਕੀ ਕਰਾਂ, ਸਾਰੇ ਪਿੰਡ 'ਚ ਨਾ ਗੱਲਾਂ ਉੱਡੀਆਂ ਪਈਆਂ ਆਹ ਮੇਰੀ ਨੂੰਹ ਦੀਆਂ।
ਬੇਬੇ, ਤੈਨੂੰ ਇੱਕ ਗੱਲ ਦੱਸਾਂ?
ਦੱਸ।
ਇਹ ਨਾ ਨੂੰਹ ਵੀ ਤੇਰੀ ਵਜ੍ਹਾ ਨਾਲ ਹੀ ਆਈ ਹੈ। ਤੂੰ ਕਹਿੰਦੀ ਹੁੰਦੀ ਸੀ ਨਾ ਮੇਰੀ ਨੂੰਹ ਗੋਰੀ ਚਿੱਟੀ ਹੋਵੇ, ਚੰਨ ਵਰਗੀ ਹੋਵੇ, ਤੇ ਉਹ ਗੱਗੂ ਬਾਈ ਉਹ ਵਧੀਆ ਰਿਸ਼ਤਾ ਕਰਾਉਂਦਾ ਸੀਗਾ। ਤੂੰ ਤਾਂ ਕਹਿੰਦੀ ਕੁੜੀ ਕਾਲੀ ਐ। ਆਹ ਦੇਖ ਲੈ ਹੁਣ ਫਿਰ ਗੋਰੀਆਂ ਚਿੱਟੀਆਂ ਦੇ ਲੱਛਣ।
ਮੇਰੀ ਮੇਰੀ ਗਲਤੀ ਹੈ, ਮੈਂ ਘਰੋਂ ਬਾਹਰ
ਤੂੰ ਹੀ ਹੁਣ ਸਾਰੀ ਉਮਰ ਤੂੰ ਹੀ ਭਰੇਂਗੀ, ਕਿਉਂਕਿ ਰੋਟੀ ਨੂੰਹ ਨਹੀਂ ਦੇਣੀ ਹੁੰਦੀ ਹੈ।
ਹੂੰ। ਉਹ ਨੀ ਮਿਲਦੀ।
ਉਹ ਤਾਂ ਫਿਰ ਹੁਣ ਮੈਨੂੰ ਨਹੀਂ ਲੱਗਦਾ ਤੈਨੂੰ ਰੋਟੀਆਂ ਦੇਊਗੀ।
ਵੀ ਰੋਟੀ ਵੀ ਤਾਂ ਖਾਧੀ ਕਰੇ, ਰੋਟੀ ਮਿਲਦੀ ਤਾਂ ਕੋਈ ਗੱਲ ਨਹੀਂ। ਆਹ ਲੋਕਾਂ ਦੀ ਚਰਚਾ ਸੁਣਦਾ ਨਾ ਰੋਜ਼, ਇਹ ਨਹੀਂ ਮੈਥੋਂ ਬਰਦਾਸ਼ਤ ਹੁੰਦੀ। ਮੈਂ ਤਾਂ ਇਹਨੂੰ ਮਾਰ ਪਾਉਂਦੀ ਵੀ ਵੀ ਨਾ ਐ ਕਰਦਾ, ਥੂ ਥੂ ਗੱਲਾਂ ਕਰਦਾ ਵੀ ਇਹ ਨੂੰਹ ਲਈ ਹੈ, ਇਹ ਨੂੰਹ ਲਈ ਹੈ। ਨਹੀਂ ਨੂੰਹ ਤਾਂ ਨੀ ਕੁਝ ਹੈ, ਪਰ ਕਿਹੜੇ ਕਰਤੱਬੇ ਐਵੇਂ ਕਰਦਾ, ਪੂਰੀ ਰੋਟੀ ਨਹੀਂ ਖਾਂਦੀ, ਰੋਟੀ ਨਹੀਂ ਖਾਂਦੀ, ਕੱਪੜੇ ਬਾਹਰ ਜਾਂਦੀ ਤੇ ਮੈਂ ਕਹਿੰਦੀ ਵੀ ਸੂਟ ਪਾ ਦੇ, ਪਾਉਂਦੀ ਨਹੀਂ। ਇਹ ਬਾਹਰ ਜਾਂਦੀ ਕਹਿੰਦਾ ਜੀਨ ਟੌਪ ਹੀ ਪਾਉਂਦੀ। ਮੈਂ ਦੱਸ ਮੈਂ ਕੀ ਕਰਾਂ ਹਾਏ ਰੱਬਾ।
ਹੁਣ ਤਾਂ ਕੋਈ ਹੱਲ ਨਹੀਂਗਾ, ਹੁਣ ਤਾਂ ਬਸ ਜਿਵੇਂ ਚੱਲੀ ਜਾਂਦਾ ਚੱਲੀ ਜਾਣ ਦਿਓ।
ਮੈਂ ਤਾਂ ਐਂ ਗੱਲ ਕਰਦੀ ਸੀ, ਬਾਹਰ ਤੇਰੇ ਦੋਸਤ ਮਿੱਤਰ ਤਾਂ ਨੀ ਤੈਨੂੰ ਝੇਡਾ ਕਰਦੇ?
ਬੇਬੇ, ਚਹੇਡਾ ਤਾਂ ਨਾ ਹੁਣ ਸਾਰਾ ਪਿੰਡ ਹੀ ਕਰੂਗਾ, ਦੋਸਤ ਮਿੱਤਰ ਤਾਂ ਵੱਧ ਕਰਨਗੇ ਸਮਾਂ ਦੀ।
ਹਾਂ, ਕੀ ਇਲਾਜ ਕਰੀਏ? ਉਹ ਤਾਂ ਜਿਹੜਾ ਕੋਈ ਹੋਣਾ ਸੀ ਹੋ ਗਿਆ ਤਾਂ ਮੇਰੇ ਵੀਰੇ।
ਤੇਰੀ ਵਜ੍ਹਾ ਨਹੀਂ ਹੋਇਆ ਬੇਬੇ ਸਾਰਾ ਕੁਝ। ਬਥੇਰਾ ਸਮਝਾਇਆ ਸੀ ਤੈਨੂੰ ਵੀ, ਸਮਝੀ ਨਹੀਂ ਤੂੰ ਵੀ।
ਚੱਲ ਕਿੰਨਾ ਕੁ ਚਿਰ ਪਾਊਗੀ? ਇੱਕ ਇੱਕ ਸਾਲ ਪਾ ਛੇ ਮਹੀਨੇ ਪਾ, ਉਹ ਤਾਂ ਜਵਾਕ ਗੱਲਾਂ ਆਉਂਦੀਆਂ, ਫਿਰ ਕਿਹੜਾ ਗੋਲਾ ਟੋਪਾ ਪਾਊਗੀ, ਦੇਖੀ ਜਾਊ ਤੂੰ। ਇਹ ਤਾਂ ਸੂਟ ਵੀ ਨਹੀਂ ਪਾਊਗੀ ਚੱਜ ਨਾਲ, ਜੀਨ ਟੌਪ ਤਾਂ ਪਰੇ ਰਹਿ ਗਏ ਆਪੇ।
ਮੈਨੂੰ ਤਾਂ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਉਹਦਾ ਵਰਤਾਓ ਆ, ਉਹਦਾ ਸੁਭਾਅ ਆ, ਵੀ ਉਹ ਚੇਂਜ ਹੋਊਗੀ। ਉਹ ਤਾਂ ਮੈਨੂੰ ਵੀ ਨਹੀਂ ਸਿੱਧੇ ਮੂੰਹ ਬੋਲਦੀ।
ਉਹ ਤੂੰ ਬੁਲਾ ਲਈ ਉਹਨੂੰ ਆਪਦੇ ਹਿਸਾਬ ਨਾਲ ਵੀ ਚੰਗਾ ਨਹੀਂ ਲੱਗਦਾ, ਪਿਆਰ ਨਾਲ ਸਮਝਾ ਲਈ। ਉੱਥੇ ਤਾਂ ਪਿਆਰ ਨਾਲ ਬੋਲ ਜਾਂਦੀ ਤੇ ਰੱਖੋ ਵੀ।
ਮੈਨੂੰ ਨਹੀਂ ਲੱਗਦਾ ਉਹ ਪਿਆਰ ਨਾਲ ਸਮਝਣ ਵਾਲੀ। ਹੁਣ ਤਾਂ ਜਿਵੇਂ ਚੱਲਦਾ ਬਸ ਚੱਲੀ ਜਾਣ ਦਿਓ।
ਤੇਰੇ ਸਾਰੇ ਬਹੁਤ ਆ, ਤੂੰ ਕਹਿ ਸਕਦਾ।
ਹੁਣ ਉਹਨੂੰ ਕੁੱਟਾਂ ਮਾਰਾਂ ਮੈਂ?
ਕੁੱਟਣਾ ਨਹੀਂ, ਪਿਆਰ ਨਾਲ ਛੇਤੀ ਸਮਝ ਜਾਂਦਾ ਅਗਲਾ। ਕੁੱਟਣਾ ਨਹੀਂ ਜ਼ਰੂਰੀ ਹੈ। ਰੋਗੀ ਉੱਚੀ ਉੱਚੀ ਲੋਕਾਂ ਨੂੰ ਫਿਰ ਬਦਨਾਮ ਕਰੂ ਆਪਾਂ ਨੂੰ।
ਚੱਲ ਆਪਦੇ ਹਿਸਾਬ ਨਾਲ ਮੈਂ ਆਪਦੇ ਤਰੀਕੇ ਨਾਲ ਪਿਆਰ ਨਾਲ ਸਮਝਾ ਕੇ।
ਪਿਆਰ ਨਾਲ ਸਮਝਾਓ ਤੂੰ। ਹਾਂ, ਬਸ ਮੈਂ ਤੈਨੂੰ ਇਹੀ ਕਹਿਣੀ ਆ। ਉਹ ਕੀ ਕਰੀ ਜਾਂਦੀ?
ਬਸ ਰੀਲਾਂ ਚਲਾਈ ਜਾਂਦੀ ਹੈ।
ਮੈਂ ਵੀ ਤਾਂ ਮੈਂ ਇਕੱਲੀ ਬੈਠੀ ਰਹਿੰਦੀ ਆ। ਮੈਂ ਵੀ ਕੀ ਕਦੇ ਨਹੀਂ ਮੇਰੇ ਕੋਲ ਵੀ ਮੈਂ ਤਾਂ ਗੱਲਬਾਤ ਕਰ ਲਈ।
ਬੇਬੇ ਬਸ ਹੁਣ ਤੂੰ ਚੁੱਪ ਕਰ ਜਾ। ਹੁਣ ਜਿਹੜੇ ਤੂੰ ਕੰਡੇ ਖਲਿਆਰੇ ਆ, ਬਸ ਚੁੱਪ ਹੀ ਕਰ ਜਾ। ਹੁਣ ਤੂੰ ਬੋਲ ਵੀ ਨਾ। ਹੁਣ ਜਿਵੇਂ ਚੱਲੀ ਜਾਂਦਾ ਚੱਲੀ ਜਾਣ ਦੇ।
ਮੈਂ ਤਾਂ ਚੁੱਪ ਹਾਂ, ਚੁੱਪ ਕਰਾ ਤੀ ਮੈਨੂੰ ਕਰਾ ਤਾ ਚੁੱਪ ਤਾਂ।
ਚੱਲ ਠੀਕ ਆ। ਐਕਸ਼ਨ। ਮੈਂ ਤੈਨੂੰ ਸਾਰੇ ਘਰ ਚ ਭਾਲ ਲਿਆ ਥੱਲੇ, ਮੈਨੂੰ ਕੀ ਪਤਾ ਸੀ ਤਾਂ ਬੈਠੀ ਆ ਤੂੰ। ਉਹ ਕੀ ਹੋਇਆ ਹੁਣ ਤੈਨੂੰ?
ਮੈਂ ਥੋੜਾ ਘੱਟ ਹੀ ਬੋਲਦੀ ਹਾਂ ਸ਼ੁਰੂ ਤੋਂ, ਫਾਲਤੂ ਮੈਂ ਬੋਲਦੀ ਨਹੀਂ ਹੁੰਦੀ।
ਉਹ ਮੈਂ ਨਾ ਤੇਰੇ ਘਰਾਂ ਆਣਾ ਗਾ, ਜੇ ਮੇਰੇ ਨਾਲ ਨਾ ਬੋਲੇਂਗੀ ਹੋਰ ਕਿਹਦੇ ਨਾਲ ਬੋਲੇਂਗੀ?
ਤੇ ਮੈਂ ਕਦੋਂ ਕਿਹਾ ਮੇਰਾ ਭਰਾ ਗਾ? ਪਤਾ ਮੇਰਾ ਘਰ ਵਾਲਾ ਗਾ।
ਮੈਨੂੰ ਤਾਂ ਨਹੀਂ ਲੱਗਦਾ ਵੀ ਤੂੰ ਮੈਨੂੰ ਆਪਦੇ ਘਰਾਂ ਵਾਲਾ ਸਮਝਦੀ ਆ, ਜਿਹੜੇ ਹਿਸਾਬ ਨਾਲ ਮੇਰੇ ਤੇ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਇਦਾਂ ਹੀ ਬੋਲਦੀ ਹਾਂ। ਤੁਸੀਂ ਬਾਹਲਾ ਨਾ ਸੋਚਿਆ ਕਰੋ। ਬਸ ਮੇਰਾ ਜੀਅ ਨਹੀਂ ਲੱਗਦਾ ਹੈਗਾ ਉਰੇ, ਕਿ ਤੁਹਾਡੀ ਰਹਿਣੀ ਸਹਿਣੀ 'ਚ ਤੇ ਮੇਰੀ ਰਹਿਣੀ ਸਹਿਣੀ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਤੁਸੀਂ ਆਪ ਸੋਚੋ ਕਿ ਤੁਸੀਂ ਮੇਰੇ ਵਾਂਗੂ ਮਾਡਲ ਟਾਈਮ 'ਚ ਰਹੇ ਹੁੰਦੇ, ਤੁਸੀਂ ਪਿੰਡ 'ਚ ਐਡਜਸਟਮੈਂਟ ਕਰ ਲੈਂਦੇ? ਪਿੰਡ 'ਚ ਰਹਿਣਾ ਬਹੁਤ ਔਖਾ ਗਾ ਸ਼ਹਿਰ ਦੇ ਬੰਦੇ ਨੂੰ। ਪਿੰਡ ਦਾ ਬੰਦਾ ਸ਼ਹਿਰ 'ਚ ਆਰਾਮ ਨਾਲ ਰਹਿ ਲਊਗਾ ਕਿ ਉੱਥੇ ਜੀਅ ਲੱਗੂਗਾ, ਤੇ ਸ਼ਹਿਰ ਦਾ ਬੰਦਾ ਪਿੰਡ 'ਚ ਆ ਕੇ ਔਖਾ ਹੀ ਹੁੰਦਾ ਗਾ, ਉਹਦਾ ਜੀਅ ਨਹੀਂ ਲੱਗਦਾ ਹੈਗਾ। ਤੁਸੀਂ ਆਪ ਸੋਚੋ।
ਬਥੇਰਾ ਸਮਝਾਇਆ ਸੀ ਮੈਂ ਬੇਬੇ ਨੂੰ ਵੀ ਬੇਬੇ ਆਪਣੇ ਲੈਵਲ ਦੀ ਲੈ ਲੈਂਦੇ ਆ ਕੋਈ, ਕੀ ਲੈਣਾ ਸੋਹਣੀਆਂ ਤੋਂ।
ਕੀ ਮਤਲਬ ਕਿਸੇ ਹੋਰ ਨਾਲ ਵਿਆਹ ਕਰਾਉਣਾ ਸੀਗਾ? ਮੇਰੇ ਕੰਨ ਝਾਕੋ ਇੱਧਰ, ਕੀ ਗੱਲ ਲੈਵਲ ਦੀ ਮਤਲਬ?
ਤੂੰ ਨਾ ਸਾਡੇ ਲੈਵਲ ਦੀ ਹੈ ਨਹੀਂ, ਤੂੰ ਆਗੀ ਹਾਈ ਲੈਵਲ ਦੀ, ਤੇ ਸਾਨੂੰ ਚਾਹੀਦੀ ਸੀ ਕੋਈ ਨਰਮ ਕੁੜੀ।
ਸਾਨੂੰ ਨਹੀਂ, ਸੋਨੂੰ ਚਾਹੀਦੀ ਸੀ ਕੋਈ ਨਰਮ ਜਿਹੀ ਕੁੜੀ। ਨਰਮ ਨੂੰ ਮੈਂ ਕਿਹੜਾ ਤੁਹਾਨੂੰ ਗਾਲਾਂ ਕੱਢਦੀ ਆ, ਬਸ ਇੰਨਾ ਫਰਕ ਕਿ ਮੈਂ ਥੋੜਾ
ਗਾਲਾਂ ਵਾਲਾ ਕੰਮ ਹੀ ਆ, ਊਂ ਕਿਹੜਾ ਤੂੰ ਸਾਨੂੰ ਸਿੱਧੇ ਮੂੰਹ ਬੋਲ ਪੰਨੀ ਆ।
ਨਾ ਨਾ ਉੱਧਰ ਕੀ ਰੱਖਿਆ ਗਾ, ਇੱਧਰ ਗੱਲ ਕਰੋ ਮੇਰੇ ਨਾਲ।
ਕੀ ਗੱਲ ਕਰਾਂ?
ਮੈਂ ਤੁਹਾਨੂੰ ਕਹੀ ਜਾਂਦੀ ਹਾਂ, ਮੈਨੂੰ ਕੋਈ ਤਕਲੀਫ ਨਹੀਂ ਹੈਗੀ, ਬਸ ਸ਼ਹਿਰ ਚੋਂ ਆ ਕੇ ਪਿੰਡ 'ਚ ਰਹਿਣਾ।
ਸਾਰਾ ਦਿਨ ਨਾ ਤੂੰ ਸਾਰੇ ਟੱਬਰ ਨਾਲ ਹੋਰ ਹੀ ਤਰੀਕੇ ਨਾਲ ਵਿਵਹਾਰ ਕਰਦੀ ਐ। ਕਦੇ ਪਿਆਰ ਨਾਲ ਬੁਲਾ ਕੇ ਦੇਖਿਆ ਕਿਸੇ ਨੂੰ?
ਕਿਉਂ ਬੋਲੋ ਜਦੋਂ ਮੈਨੂੰ ਸਿੱਧੇ ਮੂੰਹ ਨਹੀਂ ਬੋਲਦੇ ਹੈਗੇ ਗੇ। ਸਭ ਨੂੰ ਮੇਰੇ ਰਹਿਣੀ ਸਹਿਣੀ ਤੋਂ ਦਿੱਕਤ ਗਈ।
ਕੌਣ ਬੋਲਦਾ ਤੈਨੂੰ ਪੁੱਠਾ?
ਕੌਣ ਕੀ ਨਹੀਂ ਬੋਲਦਾ? ਹੁਣ ਤੁਸੀਂ ਵੀ ਲੜੀ ਜਾਂਦੇ ਹੋ, ਬੇਬੇ ਵੀ ਕਿੰਨੀ ਬੇਇੱਜ਼ਤੀ ਕਰਕੇ ਗਈ ਆ, ਸਾਡੇ ਪਿੰਡ 'ਚ ਨੱਕ ਕਟਾ ਕੇ ਰੱਖਤੀ, ਸਾਡਾ ਫਲਾਨਾ ਕਰਤਾ।
ਚੱਲ ਛੱਡ ਯਾਰ,
ਤੁਸੀਂ ਲੋਕਾਂ ਬਾਰੇ ਤਾਂ ਸੋਚੀ ਜਾਂਦੇ ਹੋ, ਮੇਰੇ ਬਾਰੇ ਸੋਚ ਸਕਦੇ?
ਇਹ ਤਾਂ ਐਂ ਚੱਲੀ ਜਾਣਾ ਗਾ, ਬਸ ਚੁੱਪ ਕਰ ਜਾ, ਇਹ ਤਾਂ ਐਂ ਚੱਲੀ ਜਾਣਾ।
ਪਹਿਲਾਂ ਮੇਰੇ ਤਾਂ ਪੂਰੀ ਗੱਲ ਸੁਣ ਲਓ।
ਹਾਂ ਦੱਸ।
ਤੁਸੀਂ ਤਾਂ ਲੋਕਾਂ ਬਾਰੇ ਸੋਚੀ ਜਾਂਦੇ ਹੋ, ਕੌਣ ਕੀ ਸੋਚਦਾ ਗਾ, ਕੌਣ ਕੀ ਕਰਦਾ ਗਾ।
ਬਸ ਤੂੰ ਚੁੱਪ ਕਰ। ਜਿਹੜੀ ਗੱਲ ਲਈ ਆਇਆ ਸੀ, ਮੈਂ ਸੋਚਿਆ ਸੀਗਾ ਚੱਲ ਤੈਨੂੰ ਖਵਾ ਪਿਆ ਲਿਆ ਮੈਂ ਸ਼ਹਿਰੋਂ ਕੁਛ, ਨਾਲੇ ਸ਼ੋਪਿੰਗ ਕਰਾ ਲਿਆ ਮੈਂ। ਤੂੰ ਤਾਂ
ਸੱਚੀ ਨਹੀਂ, ਮੈਂ ਨਹੀਂ ਆਉਣਾ, ਬੇਬੇ ਫੇਰ ਬੋਲੂਗੀ।
ਉਹ ਬੇਬੇ ਨਹੀਂ ਆਖਿਆ ਤੈਨੂੰ ਵੀ ਲੈ ਜਾ?
ਇੱਧਰ ਜਾ ਕੇ ਆਉ। ਬੇਬੇ ਚ ਭੂਤ ਤੇ ਨਹੀਂ ਆ ਗਿਆ ਕੋਈ, ਜਿਹੜੀ ਬੇਬੇ ਨੇ ਇਹ ਗੱਲ ਕਹਿਤੀ?
ਹੁਣ ਤਾਂ ਸਾਨੂੰ ਸਾਰੇ ਟੱਬਰ ਨੂੰ ਤੇਰੇ ਹਿਸਾਬ ਨਾਲ ਹੀ ਰਹਿਣਾ ਪੈਣਾਗਾ, ਹੁਣ ਅਸੀਂ ਤੇਰੇ ਉਲਟ ਨਹੀਂ ਚੱਲ ਸਕਦੇ।
ਚੰਗੀ ਗੱਲ ਸੀ, ਮੇਰੇ ਹਿਸਾਬ ਨਾਲ ਰਹੋਗੇ। ਜੇ ਮੇਰੇ ਹਿਸਾਬ ਨਾਲ ਰਹੋਗੇ, ਮੈਂ ਵੀ ਖੁਸ਼ ਰਹੂੰਗੀ, ਨਾਲੇ ਤੁਹਾਨੂੰ ਵੀ ਖੁਸ਼ ਰੱਖੂੰਗੀ।
<laughs> ਚੱਲੀਏ ਹੁਣ।
ਚਲੋ।